ਤੁਸੀਂ ਸਾਰੇ ਟੋਟਕੇ ਅਜ਼ਮਾ ਲਏ ਨੇ, ਹਰ ਤਰ੍ਹਾਂ ਦੇ ਡਾਕਟਰ ਨੂੰ ਮਿਲ ਲਿਆ, ਹਰ ਤਰ੍ਹਾਂ ਦੀਆਂ ਦਵਾਈਆਂ ਖਾ ਲਈਆਂ ਨੇ, ਹਰ ਤਰ੍ਹਾਂ ਦਾ ਘਰੇਲੂ ਨੁਸਖਾ ਟੋਟਕਾ ਸੋਸ਼ਲ ਮੀਡੀਆ ਤੋਂ ਅਜ਼ਮਾ ਕੇ ਥੱਕ ਗਏ ਹੋ, ਪਰ ਤੁਹਾਡਾ ਪੇਟ ਸੈੱਟ ਨਹੀਂ ਆ ਰਿਹਾ, ਤਾਂ ਅੱਜ ਇਹ ਵੀਡੀਓ ਤੁਹਾਡੇ ਵਾਸਤੇ ਹੈ। ਤੁਹਾਡਾ ਤਾਂ ਹੁਣ ਪੇਟ ਦੁਨੀਆ 'ਚ ਕੋਈ ਡਾਕਟਰ ਜੰਮਿਆ ਹੀ ਨਹੀਂ ਜਿਹੜਾ ਠੀਕ ਕਰ ਦੇਵੇ। ਅੱਜ ਤੁਸੀਂ ਕਹਿ ਰਹੇ ਹੋ ਕਿ ਇਹ ਨੁਸਖਾ ਉਹਨਾਂ ਵਾਸਤੇ ਹੈ।
ਫਰੂਕੀ ਸਾਹਿਬ, ਇਹ ਹਕੀਕਤ ਆ, ਇਹ ਸੱਚ ਆ। ਜਿਹੜੀ ਬਿਮਾਰੀ ਆ ਇਹ ਨਾ ਤਾਂ ਕਿਸੇ ਰਿਪੋਰਟ 'ਚ ਆਉਂਦੀ ਆ, ਨਾ ਕਿਸੇ ਟੈਸਟਾਂ 'ਚ ਆਉਂਦੀ ਆ। ਜਿੰਨੇ ਮਰਜ਼ੀ ਸਕੈਨਾਂ ਕਰਾ ਲਓ, ਰਿਪੋਰਟਾਂ ਕਰਾ ਲਓ, ਜਿੰਨੇ ਮਰਜ਼ੀ ਟੈਸਟ ਕਰਵਾ ਲਓ, ਉਹਦੇ ਵਿੱਚ ਆਉਂਦੀ ਹੀ ਨਹੀਂ ਇਹ ਫਰੂਕੀ ਸਾਹਿਬ। ਇਹ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਲੋਕਾਂ ਲਈ ਆ ਇਹ। ਉਹ ਤਾਂ 20-20 ਸਾਲ, 25-25 ਸਾਲ ਪੁਰਾਣੇ ਪੇਸ਼ੈਂਟ ਠੀਕ ਕੀਤੇ ਆ, ਜਿਹੜੇ 5 ਮਿੰਟ ਤੋਂ ਵੱਧ ਸਾਡੇ ਕੋਲ ਸਾਹਮਣੇ ਆ ਕੇ ਗੱਲ ਨਹੀਂ ਸੀ ਕਰ ਸਕਦੇ, ਬੈਠ ਨਹੀਂ ਸਕਦੇ, ਉਹਨੂੰ ਪੋਟੀ ਕਰਨ ਜਾਣਾ ਪੈਂਦਾ ਸੀ। ਇੰਨਾ ਕੁ ਕਹਿ ਸਕਦਾ, ਅੱਜ ਕਹੀ ਹੋਈ ਗੱਲ ਨੂੰ ਇਹਨੂੰ ਲੜ ਬੰਨ ਲਿਓ, ਨਹੀਂ ਤਾਂ ਸਾਰੀ ਉਮਰ ਠੀਕ ਨਹੀਂ ਹੋ ਸਕਦਾ ਸੰਗ੍ਰਹਿਣੀ ਵਾਲਾ ਬੰਦਾ। ਜਿੰਨੇ ਮਰਜ਼ੀ ਟੈਸਟ ਕਰਾ ਲਿਓ, ਲੱਖਾਂ ਰੁਪਈਆ ਲਾ ਦਿਓ, ਨਹੀਂ ਠੀਕ ਹੁੰਦੀ। ਗਰਮ ਨਹੀਂ ਹੋਣ ਦੇਣਾ, ਥੋੜ੍ਹੀ ਥੋੜ੍ਹੀ ਕਰਕੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਬੰਦ ਕਰਕੇ ਇਹਨੂੰ ਚਲਾ ਕੇ ਇਹਨੂੰ ਪੀਸ ਲਓ। ਤਿੰਨਾਂ ਨੂੰ ਮਿਕਸ ਕਰਕੇ ਰੱਖ ਲਓ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ। ਇਹ ਲੈਣੀ ਕਿੱਦਾਂ ਹੁਣ?
ਜੀ ਜੀ, ਸਵਾਲ ਇਹੀ ਹੈ ਜੀ।
ਇਹ ਲੈਣੀ ਕਿੱਦਾਂ? ਪਾਣੀ ਨਾਲ ਨਹੀਂ ਲੈਣਾ ਇਹਨੂੰ। ਇਹਦੇ ਵਿੱਚ ਫਰੂਕੀ ਸਾਹਿਬ ਮੈਂ ਇੱਕ ਤੁਹਾਨੂੰ ਦੱਸਦਾ, ਇਹਦੇ ਵਿੱਚ ਖਾਧਾ ਪੀਤਾ ਨਹੀਂ ਲੱਗਣਾ ਤੁਹਾਨੂੰ।
ਠੀਕ ਹੈ।
ਬੰਦਾ ਵਜਨ ਤਾਂ ਉਹਦਾ 80 ਕਿਲੋ ਆ, ਹੌਲੀ ਹੌਲੀ ਘਟਦਾ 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 40 ਕਿਲੋ ਤੇ ਆ ਜਾਂਦਾ। ਕਾਫੀ ਜ਼ਿਆਦਾ ਕਮਜ਼ੋਰ ਹੋਣਾ ਲੱਗ ਜਾਂਦਾ, ਵੀਕਨੈਸ ਹੋਣੀ ਸ਼ੁਰੂ ਹੋ ਜਾਂਦੀ ਹੈ। ਲੋਕ ਕਹਿੰਦੇ ਨੇ ਜੀ ਅਸੀਂ ਖਾਂਦੇ ਪੀਂਦੇ ਵਧੀਆ।
ਵਿਆਹੁਤਾ ਲਾਈਫ ਤੇ ਵੀ ਅਸਰ ਪੈਂਦਾ ਜੀ?
ਹਾਂਜੀ ਹਾਂਜੀ।
ਸਾਨੂੰ ਕਿਵੇਂ ਪਤਾ ਲੱਗੇ ਜੀ ਸਾਨੂੰ ਸੰਗ੍ਰਹਿਣੀ ਦਾ ਦਰਦ ਹੋ ਰਿਹਾ ਪੇਟ ਦੇ ਵਿੱਚ ਜਾਂ ਫਿਰ ਸਾਡਾ ਪੇਟ ਗੜਬੜ ਹੈ?
ਫਰੂਕੀ ਸਾਹਿਬ, ਇਹਦੇ ਕਾਰਨ ਕਈ ਹੁੰਦੇ ਆ। ਇਹਦੇ ਵਿੱਚ ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਅਗਲਾ ਕਹਿੰਦਾ ਜੀ ਮੈਨੂੰ ਕਬਜ਼ ਹੋ ਗਈ, ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਮੈਨੂੰ ਇੱਕਦਮ ਲੂਜ ਮੋਸ਼ਨ ਹੋ ਗਏ, ਪੇਟ ਮੇਰਾ ਭਾਰੀ ਭਾਰੀ ਰਹਿੰਦਾ, ਮੈਨੂੰ ਗੈਸ ਜ਼ਿਆਦਾ ਬਣਦੀ ਆ, ਉਹਨਾਂ ਨੂੰ ਵੀ IBS ਦੀ ਸੰਗ੍ਰਹਿਣੀ ਦੀ ਪ੍ਰੋਬਲਮ ਹੋ ਸਕਦੀ ਆ। ਵੀ ਲੱਗਦਾ ਤੁਸੀਂ ਜਾਣੀ ਪ੍ਰੋਪਰ ਇਲਾਜ ਨਹੀਂ ਹੋ ਰਿਹਾ ਜਾਂ ਤੁਹਾਨੂੰ ਨਹੀਂ ਸਮਝ ਲੱਗ ਰਹੀ, ਮੇਰੇ ਕੋਲੇ ਆਉਂਗੇ, ਮੈਂ ਤੁਹਾਨੂੰ ਇਲੈਕਟ੍ਰੋਪੈਥੀ ਮੈਡੀਸਨ ਦਊਂਗਾ। ਅਰਕ ਹੁੰਦੇ ਨੇ ਸਾਡੇ, ਜਿਵੇਂ ਇਲੈਕਟ੍ਰੋ ਹੋਮੋਪੈਥਿਕ ਮੈਡੀਸਨ ਕਹਿ ਦਿੰਦੇ ਆ, ਡਰੋਪਸ ਹੁੰਦੇ ਨੇ, ਪਾਣੀ ਵਿੱਚ ਪਾ ਕੇ ਦਵਾਂਗੇ, ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ।
ਜੀ ਜੀ।
ਤੇ ਸੌਖਾ ਜਿਹਾ ਇਲਾਜ ਆ ਫਰੂਕੀ ਸਾਹਿਬ। ਇਹਦੇ ਵਿੱਚ ਖਿਚੜੀ ਜ਼ਿਆਦਾ ਖਾਓ, ਖਿਚੜੀ ਦੇ ਨਾਲ ਚੌਲ ਜ਼ਿਆਦਾ ਲਓ, ਤੇ ਮੈਂ ਇਹਦੇ ਵਿੱਚ ਦਹੀਂ, ਦੇਖੋ ਮੈਂ ਦੁੱਧ ਇਹਦੇ ਵਿੱਚ ਬੰਦ ਕਰਦਾ, ਲੇਕਿਨ ਦੁੱਧ ਤੋਂ ਬਣੇ ਪ੍ਰੋਡਕਟ ਸਾਰੇ ਹੀ ਬੰਦ, ਇਹਦੇ ਵਿੱਚ ਦਹੀਂ ਫਾਇਦਾ ਕਰਦਾ।
ਅੱਛਾ,
ਤੁਸੀਂ ਦਹੀਂ ਲੈ ਸਕਦੇ ਹੋ, ਖਿਚੜੀ ਦੇ ਨਾਲ ਦਹੀਂ ਲਓ, ਕੇਲਾ ਦਹੀਂ ਦੇ ਵਿੱਚ ਪਾ ਕੇ ਖਾਣਾ ਇਹ 'ਚ ਫਾਇਦੇਮੰਦ ਹੁੰਦਾ।
ਲੋਕਾਂ ਦੇ ਡਕਾਰ ਬੰਦ ਹੋਏ ਪਏ ਨੇ, ਛਿੱਕਾਂ ਬੰਦ ਹੋਈਆਂ ਪਈਆਂ ਨੇ, ਪੱਦ ਬੰਦ ਹੋਏ ਪਏ ਨੇ।
ਮੈਂ ਤੁਹਾਨੂੰ ਦੱਸਦਾ ਨਾ, ਸਾਡਾ ਖਾਣ ਪੀਣ ਗਲਤ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਪਰਹੇਜ਼ ਦੱਸਣ ਲੱਗਿਆ ਨਹੀਂ, ਸਾਲੋ ਸਾਲ ਫਰੂਕੀ ਸਾਹਿਬ ਇਸ ਬਿਮਾਰੀ ਨਾਲ ਘਿਰੇ ਰਹੋਗੇ, ਨਹੀਂ ਠੀਕ ਹੁੰਦੀ। ਜਿੱਥੇ ਮਰਜ਼ੀ ਭੱਜ ਲਓ, ਅੱਜ ਡਾਕਟਰ ਅਮਨਪ੍ਰੀਤ ਦੀ ਗੱਲ ਕਹੀ ਹੋਈ ਯਾਦ ਰੱਖਿਓ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੁਸੀਂ ਸਾਰੇ ਟੋਟਕੇ ਅਜ਼ਮਾ ਲਏ ਨੇ, ਹਰ ਤਰ੍ਹਾਂ ਦੇ ਡਾਕਟਰ ਨੂੰ ਮਿਲ ਲਿਆ, ਹਰ ਤਰ੍ਹਾਂ ਦੀਆਂ ਦਵਾਈਆਂ ਖਾ ਲਈਆਂ ਨੇ, ਹਰ ਤਰ੍ਹਾਂ ਦਾ ਘਰੇਲੂ ਨੁਸਖਾ ਟੋਟਕਾ ਸੋਸ਼ਲ ਮੀਡੀਆ ਤੋਂ ਅਜ਼ਮਾ ਕੇ ਥੱਕ ਗਏ ਹੋ, ਪਰ ਤੁਹਾਡਾ ਪੇਟ ਸੈੱਟ ਨਹੀਂ ਆ ਰਿਹਾ, ਤਾਂ ਅੱਜ ਇਹ ਵੀਡੀਓ ਤੁਹਾਡੇ ਵਾਸਤੇ ਹੈ। ਨੁਸਖਾ ਫਾਰਮੂਲਾ ਇਸ ਤਰ੍ਹਾਂ ਦਾ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਅਸੀਂ ਕਿ ਪੇਟ ਉਸ ਤੋਂ ਬਾਅਦ ਤੁਹਾਨੂੰ ਦੁਆਵਾਂ ਦੇਣੀਆਂ ਸ਼ੁਰੂ ਕਰ ਦੇਗਾ, ਤੁਹਾਡਾ ਕੰਮ ਦੇ ਵਿੱਚ ਜੀ ਲੱਗਣਾ ਸ਼ੁਰੂ ਹੋ ਜਾਏਗਾ, ਤੁਸੀਂ ਮਿਹਨਤ ਕਰਨੀ ਸ਼ੁਰੂ ਕਰ ਦਿਓਗੇ ਆਪਣੇ ਕਿਸੇ ਵੀ ਜਿਸ ਕਿਸੇ ਕਿੱਤੇ 'ਚ ਤੁਸੀਂ ਹੋ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਅਤੇ ਰਿਸਰਚ ਸੈਂਟਰ ਦੇ ਜਿਹੜਾ ਡਾਕਟਰ ਜੋੜਾ ਹੈਗਾ, ਡਾਕਟਰ ਅਮਨਪ੍ਰੀਤ ਜੀ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਅੱਜ ਨੁਸਖਾ ਟੋਟਕਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਸਾਡੇ ਨਾਲ ਨੇ ਡਾਕਟਰ ਸਾਹਿਬ। ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਫਰੂਕੀ ਸਾਹਿਬ, ਜੋ ਤੁਸੀਂ ਅੱਜ ਦੁਬਾਰਾ ਫੇਰ ਸਾਡੇ ਕੋਲ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਥੱਕ ਗਏ ਨੇ, ਅੱਕ ਗਏ ਨੇ, ਮਤਲਬ ਪੱਕ ਗਏ ਨੇ ਔਰ ਪੱਕ ਕੇ ਟੁੱਟਣ ਵਾਲੇ ਨੇ। ਕਹਿੰਦੇ ਨੇ ਜੀ ਸਾਡਾ ਤਾਂ ਹੁਣ ਪੇਟ ਦੁਨੀਆ 'ਚ ਕੋਈ ਡਾਕਟਰ ਜੰਮਿਆ ਹੀ ਨਹੀਂ ਜਿਹੜਾ ਠੀਕ ਕਰ ਦੇਵੇ। ਅੱਜ ਤੁਸੀਂ ਕਹਿ ਰਹੇ ਹੋ ਕਿ ਇਹ ਨੁਸਖਾ ਉਹਨਾਂ ਵਾਸਤੇ ਹੈ।
ਫਰੂਕੀ ਸਾਹਿਬ, ਇਹ ਹਕੀਕਤ ਆ, ਇਹ ਸੱਚ ਆ। ਜਿਹੜੀ ਸੰਗ੍ਰਹਿਣੀ, ਜਿਹਨੂੰ IBS ਅਸੀਂ ਕਹਿ ਦਿੰਦੇ ਆ, ਇਰੀਟੇਬਲ ਬਾਉਲਸ ਕਹਿ ਦਿੰਦੇ ਹਾਂ ਅਸੀਂ, ਇਹ ਬਹੁਤ ਜ਼ਿਆਦਾ ਪ੍ਰੋਬਲਮਸ ਆ। ਇਹ ਨਹੀਂ ਹੈਗਾ ਵੀ ਇਹ ਇੱਕ ਮਹੀਨਾ ਜਾਂ 2 ਮਹੀਨੇ ਪੁਰਾਣੀ ਪ੍ਰੋਬਲਮਸ ਹੁੰਦੀ ਆ, ਇਹ ਕਾਫੀ ਜ਼ਿਆਦਾ ਪ੍ਰੋਬਲਮਸ ਪੁਰਾਣੀਆਂ ਹੁੰਦੀਆਂ ਨੇ, ਸਾਲਾਂ ਪੁਰਾਣੀਆਂ। ਮੇਰੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਜਿਹੜੇ ਫਰੂਕੀ ਸਾਹਿਬ 20 20 25 25 ਸਾਲ ਪੁਰਾਣੇ ਪੇਸ਼ੈਂਟ, ਜਿਹੜੇ ਰਿਪੋਰਟਾਂ ਕਰਾ ਕਰਾ ਅੱਕ ਚੁੱਕੇ ਨੇ, ਦਵਾਈਆਂ ਖਾ ਖਾ ਚੁੱਕੇ ਨੇ, ਜਿਹੜੇ ਮੈਂ ਕਹਿੰਦਾ ਪਤਾ ਨਹੀਂ ਕਿੰਨੇ ਕੁ ਘਰੇਲੂ ਟਰੀਟਮੈਂਟ, ਕਿੰਨੀਆਂ ਕੁ ਜ਼ਿਆਦਾ ਦਵਾਈਆਂ ਖਾ ਖਾ ਕੇ ਅੱਕ ਚੁੱਕੇ।
ਉਹ ਤਾਂ ਕਹਿ ਰਹੇ ਸੀ ਜਿਹੜਾ ਤੁਹਾਡੇ ਕੋਲ ਆਇਆ, ਉਹ ਕਹਿੰਦਾ ਜੀ ਮੇਰਾ ਤਾਂ ਡਾਕਟਰ ਤੋਂ ਯਕੀਨ ਹੀ ਉੱਠ ਗਿਆ ਵੀ ਦੁਨੀਆ ਤੇ ਕੋਈ ਡਾਕਟਰ ਜੰਮੀ ਨਹੀਂ ਜਿਹੜਾ ਮੇਰਾ ਪੇਟ ਠੀਕ ਕਰ ਦੇ।
ਦੇਖੋ ਫਰੂਕੀ ਸਾਹਿਬ, ਹੋ ਸਕਦਾ ਮੇਰੇ ਨਾਲੋਂ ਸਮਝ ਵਾਲੇ ਬਹੁਤ ਵੱਡੇ ਤੋਂ ਵੱਡੇ ਵਿਦਵਾਨ ਬੈਠੇ ਨੇ, ਬਹੁਤ ਵਧੀਆ ਡਾਕਟਰ ਬੈਠੇ ਨੇ, ਪਰ ਦੇਖੋ ਉਹਨਾਂ ਦੀ ਸੋਚ ਤੇ ਸਾਡੀ ਸੋਚ ਅੰਤਰ ਹੁੰਦਾ। ਅਸੀਂ ਤਿੰਨ ਜਣੇ ਚਾਰ ਜਣੇ ਬੈਠੇ ਆ, ਹਰੇਕ ਦਾ ਦਿਮਾਗ ਆਪੋ ਆਪਣਾ। ਮੈਂ ਜਿਹੜਾ ਨੁਸਖਾ ਦੇਣਾ, ਜਿਹੜੀ ਮੈਂ ਮੈਡੀਸਨ ਦੇਣੀ, ਉਹ ਮੈਨੂੰ ਪਤਾ ਮੈਂ ਕੀ ਦੇਣੀ ਆ। ਪਰ ਇਹਦੇ ਵਿੱਚ ਇਲਾਜ ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਆ ਨਾ, ਚਲੋ ਇੱਕ ਮੈਂ ਨੁਸਖਾ ਵੀ ਦਊਂਗਾ ਘਰੇ, ਜਿਹੜੇ ਲੋਕ ਨਹੀਂ ਆ ਸਕਦੇ ਜਾਂ ਆਪਣਾ ਘਰੇ ਬੈਠ ਕੇ ਇਲਾਜ ਕਰ ਸਕਦੇ, ਜਿਹੜਾ ਮੈਂ ਨੁਸਖਾ ਦਊਂ ਉਹ ਵੀ ਪੂਰਾ ਕੰਮ ਕਰੂ ਇਹਦੇ ਉੱਤੇ। ਬਾਕੀ ਜਿਹੜੀ ਮੈਂ ਇਲੈਕਟ੍ਰੋਪੈਥੀ ਅਸੀਂ ਮੈਡੀਸਨ ਦਿੰਨੇ ਆ, ਉਹ ਤਾਂ ਸੋਨੇ ਤੇ ਸੁਹਾਗਾ ਹੈਗੀ ਹੈਗੀ ਆ ਫਰੂਕੀ ਸਾਹਿਬ। ਉਹ ਤਾਂ 20-20 ਸਾਲ 25-25 ਸਾਲ ਪੁਰਾਣੇ ਪੇਸ਼ੈਂਟ ਠੀਕ ਕੀਤੇ ਆ, ਜਿਹੜੇ 5 ਮਿੰਟ ਤੋਂ ਵੱਧ ਸਾਡੇ ਕੋਲ ਸਾਹਮਣੇ ਆ ਕੇ ਗੱਲ ਨਹੀਂ ਸੀ ਕਰ ਸਕਦੇ, ਬੈਠ ਨਹੀਂ ਸਕਦੇ, ਉਹਨੂੰ ਪੋਟੀ ਕਰਨ ਜਾਣਾ ਪੈਂਦਾ ਸੀ। ਉਹਦੇ ਪੇਟ ਦੇ ਵਿੱਚ ਉਹਨੂੰ ਲੱਗਦਾ ਸੀ ਮੈਂ ਹੁਣ ਇੱਥੇ ਬੈਠ ਨਹੀਂ ਸਕਦਾ, ਮੇਰੀ ਪੈਂਟ ਖਰਾਬ ਹੋ ਜੂਗੀ ਜਾਂ ਮੇਰੇ ਕੱਪੜੇ ਖਰਾਬ ਹੋ ਜਾਣਗੇ।
ਓਕੇ।
ਇੱਦਾਂ ਦੇ ਪੇਸ਼ੈਂਟ ਵੀ ਠੀਕ ਹੋਏ ਨੇ ਪ੍ਰਮਾਤਮਾ ਦੀ ਕਿਰਪਾ ਨਾਲ। ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ, ਇਲੈਕਟ੍ਰੋਪੈਥੀ ਮੈਡੀਸਨ ਬਹੁਤ ਹੀ ਵਧੀਆ ਰਿਜ਼ਲਟ ਦਿੰਦੀ ਆ ਜਿਨ੍ਹਾਂ ਨੂੰ IBS ਆ, ਸੰਗ੍ਰਹਿਣੀ ਦੀ ਪ੍ਰੋਬਲਮ ਆ।
ਜੀ ਜੀ, ਅਸੀਂ ਤੁਹਾਡੇ ਕੋਲੋਂ ਕਾਰਨ ਪੁੱਛਾਂਗੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬ, ਪਹਿਲਾਂ ਇਹ ਪ੍ਰੋਬਲਮ ਸੀ ਜਿਹੜੀ ਬੰਦਿਆਂ ਦੀ ਪ੍ਰੋਬਲਮ ਮੰਨੀ ਜਾਂਦੀ ਸੀ, ਜਿਹੜੀ IBS ਹੈਗੀ, ਸੰਗ੍ਰਹਿਣੀ ਹੈਗੀ ਹੈ। ਹੁਣ ਤਾਂ ਸਾਡੀਆਂ ਭੈਣਾਂ 'ਚ, ਸਾਡੀਆਂ ਮਾਵਾਂ 'ਚ ਵੀ ਆਮ ਵਾਂਗੂ ਹੋ ਗਈ ਹੈ। ਖਾਣਾ ਖਾਧਾ ਤੇ ਨਾਲ ਦੀ ਨਾਲ ਸਾਨੂੰ ਪਖਾਨੇ ਜਾਣ ਦੀ ਜ਼ਰੂਰਤ ਪੈ ਜਾਂਦੀ ਹੈ।
ਹਾਂਜੀ, ਉਹਦਾ ਵੀ ਇੱਕ ਬਹੁਤ ਵੱਡਾ ਕਾਰਨ ਆ। ਪਹਿਲਾਂ ਤਾਂ ਇਹ ਵੀ ਸਮੇਂ ਸਿਰ ਖਾਣਾ ਨਹੀਂ ਖਾਣਾ, ਜਦੋਂ ਭੁੱਖ ਹੁੰਦੀ ਉਦੋਂ ਕੰਮ ਕਰੀ ਜਾਣਾ, ਕੰਮ ਜਾਂ ਖਾਣਾ ਢੱਕ ਕੇ ਨਹੀਂ ਰੱਖਣਾ, ਉਹਦੇ ਨਾਲ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀਆਂ ਨੇ।
ਠੀਕ ਹੈ। ਹੂੰ ਹੂੰ
ਜਦੋਂ ਕੰਮ ਮੁੱਕਿਆ ਫਿਰ ਖਾਣਾ, ਉਹ ਹੁਣ ਸੈੱਟ ਨਹੀਂ ਨਾ ਰਹਿੰਦਾ ਉਹਦੇ ਨਾਲ, ਤਾਂ ਕਰਕੇ ਲੇਡੀਜ਼ ਦੇ ਵਿੱਚ ਜ਼ਿਆਦਾ ਹੁੰਦੀਆਂ ਨੇ।
ਜੀ ਜੀ ਜੀ,
ਬੈਕਟੀਰੀਅਲ ਹੁੰਦੀ ਆ ਇਨਫੈਕਸ਼ਨ, ਜਿਹਦੇ ਨਾਲ ਖਾਣਾ ਨੂੰ ਢੱਕ ਕੇ ਰੱਖਣਾ ਚਾਹੀਦਾ, ਮੱਖੀਆਂ ਆ ਜਾਂਦੀਆਂ ਨੇ ਅਤੇ ਜਾਂ ਜ਼ਿਆਦਾ ਟੈਨਸ਼ਨ ਲੈਣ ਨਾਲ, ਕਿਉਂਕਿ ਦਿਮਾਗ ਨਾਲ ਇਹਨਾਂ ਦਾ ਜੁੜਿਆ ਹੁੰਦਾ ਆਪਣਾ ਸਾਰਾ ਸਰੀਰ, ਕਿਉਂਕਿ ਕੋਈ।
ਠੀਕ ਹੈ। ਹੂੰ ਹੂੰ ਓਕੇ, ਠੀਕ ਹੈ। ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਔਰਤਾਂ ਚਾਹੇ ਆਪਣੇ ਕੰਮ ਦੀਆਂ, ਘਰੇਲੂ ਕੰਮ ਦੀਆਂ ਜਾਂ ਆਪਣੇ ਪਰਿਵਾਰ ਦੀਆਂ ਲੋੜੋਂ ਵੱਧ ਟੈਨਸ਼ਨਸ ਰੱਖਦੀਆਂ ਨੇ, ਤਾਂ ਉਹਨਾਂ ਦਾ ਪੇਟ ਖਰਾਬ ਰਹੂਗਾ ਹੀ ਰਹੂਗਾ।
ਹਾਂਜੀ, ਕਿਉਂਕਿ ਦਿਮਾਗ ਨੇ ਤਾਂ ਆਪਾਂ ਨੂੰ ਦੱਸਣਾ ਵੀ ਹੁਣ ਜੇ ਐਵੇਂ ਆਪਾਂ ਨੂੰ ਕੋਈ ਵਾਸ਼ਰੂਮ ਦੀ ਪ੍ਰੋਬਲਮ ਆ ਜਾਂ ਕੋਈ ਵੀ ਆਉਂਦਾ, ਆਪਾਂ ਨੂੰ ਸੰਕੇਤ ਮਿਲਦਾ।
ਠੀਕ ਹੈ।
ਜਦੋਂ ਜਾਂ ਦਿਮਾਗ ਨੂੰ ਕੋਈ ਟੈਨਸ਼ਨ ਹੁੰਦੀ ਹੈ, ਇੱਕਦਮ ਆਪਣੇ ਪੇਟ 'ਚ ਦਰਦ ਹੁੰਦਾ, ਉਹਦੇ ਨਾਲ ਹੌਲੀ ਹੌਲੀ ਉਹ ਪ੍ਰੋਬਲਮ ਵੱਧਦੀ ਜਾਂਦੀ ਹੈ।
ਹੂੰ ਵੱਧਦੀ ਜਾਂਦੀ ਹੈ। ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਸਾਨੂੰ ਕਿਵੇਂ ਪਤਾ ਲੱਗੇ ਜੀ ਸਾਨੂੰ ਸੰਗ੍ਰਹਿਣੀ ਦਾ ਦਰਦ ਹੋ ਰਿਹਾ ਪੇਟ ਦੇ ਵਿੱਚ ਜਾਂ ਫਿਰ ਸਾਡਾ ਪੇਟ ਗੜਬੜ ਹੈ?
ਫਰੂਕੀ ਸਾਹਿਬ, ਇਹਦੇ ਕਾਰਨ ਕਈ ਹੁੰਦੇ ਆ। ਇਹਦੇ ਵਿੱਚ ਜਿਨ੍ਹਾਂ ਨੂੰ ਕਬਜ਼ ਰਹਿੰਦੀ ਆ, ਅਗਲਾ ਕਹਿੰਦਾ ਜੀ ਮੈਨੂੰ ਕਬਜ਼ ਹੋ ਗਈ, ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਮੈਨੂੰ ਇੱਕਦਮ ਲੂਜ ਮੋਸ਼ਨ ਹੋ ਗਏ, ਪੇਟ ਮੇਰਾ ਭਾਰੀ ਭਾਰੀ ਰਹਿੰਦਾ, ਮੈਨੂੰ ਗੈਸ ਜ਼ਿਆਦਾ ਬਣਦੀ ਆ, ਉਹਨਾਂ ਨੂੰ ਵੀ IBS ਦੀ ਸੰਗ੍ਰਹਿਣੀ ਦੀ ਪ੍ਰੋਬਲਮ ਹੋ ਸਕਦੀ ਆ।
ਜੀ।
ਜਿਨ੍ਹਾਂ ਨੂੰ ਇਹ ਸਿੰਪਟਮ ਦੇਖਣ ਨੂੰ ਮਿਲਦੇ ਨੇ, ਉਹ ਆਪਣਾ ਇਲਾਜ ਕਰੋ।
ਹੂੰ
ਇਹ ਫਰੂਕੀ ਸਾਹਿਬ, ਮੇਰੇ ਕੋਲ ਇੱਦਾਂ ਦੇ ਪੇਸ਼ੈਂਟ ਆਏ ਨੇ, ਜਿਹੜੀ ਇਹ ਬਿਮਾਰੀ ਆ IBS ਦੀ ਜਿਹੜੀ ਬਿਮਾਰੀ ਆ, ਇਹ ਨਾ ਤਾਂ ਕਿਸੇ ਰਿਪੋਰਟ 'ਚ ਆਉਂਦੀ ਆ, ਨਾ ਕਿਸੇ ਟੈਸਟਾਂ 'ਚ ਆਉਂਦੀ ਆ।
ਓਕੇ।
ਜਿੰਨੇ ਮਰਜ਼ੀ ਸਕੈਨਾਂ ਕਰਾ ਲਓ, ਰਿਪੋਰਟਾਂ ਕਰਾ ਲਓ, ਜਿੰਨੇ ਮਰਜ਼ੀ ਟੈਸਟ ਕਰਵਾ ਲਓ, ਉਹਦੇ ਵਿੱਚ ਆਉਂਦੀ ਹੀ ਨਹੀਂ ਇਹ। ਫਰੂਕੀ ਸਾਹਿਬ, ਇਹ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਲੋਕਾਂ ਲਈ ਆ ਇਹ।
ਸਰੀਰ 'ਚ ਹੁੰਦਾ ਕੀ ਹੈ ਜੀ ਅਗਰ ਸਾਡੇ ਸੰਗ੍ਰਹਿਣੀ, ਜਿਹਨੂੰ ਕਹਿੰਦੇ ਨੇ ਵੀ ਸੰਗ ਰਹਿਣੀ, ਜਿਹੜੀ ਸਾਡੇ ਸੰਗ ਸੰਗ ਹੀ ਰਹੀ ਜਾਵੇ, ਫਿਰ ਇਹ ਜੇ ਸਾਡੇ ਸੰਗ ਸੰਗ ਰਹਿੰਦੀ ਹੈ ਸੰਗ੍ਰਹਿਣੀ, ਤਾਂ ਫਿਰ ਸਰੀਰ ਨੂੰ ਕੀ ਇਫੈਕਟ ਹੁੰਦਾ ਹੈ, ਕਿਹੜੀਆਂ ਬਿਮਾਰੀਆਂ ਲੱਗਣ ਦਾ ਚਾਂਸ ਜ਼ਿਆਦਾ ਹੈਗਾ?
ਇਹਦੇ ਵਿੱਚ ਫਰੂਕੀ ਸਾਹਿਬ ਮੈਂ ਇੱਕ ਤੁਹਾਨੂੰ ਦੱਸਦਾ, ਇਹਦੇ ਵਿੱਚ ਖਾਧਾ ਪੀਤਾ ਨਹੀਂ ਲੱਗਣਾ ਤੁਹਾਨੂੰ।
ਠੀਕ ਹੈ।
ਬੰਦਾ ਵਜਨ ਤਾਂ ਉਹਦਾ 80 ਕਿਲੋ ਆ, ਹੌਲੀ ਹੌਲੀ ਘਟਦਾ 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 40 ਕਿਲੋ 'ਤੇ ਆ ਜਾਂਦਾ।
ਓਕੇ।
ਕਾਫੀ ਜ਼ਿਆਦਾ ਕਮਜ਼ੋਰ ਹੋਣਾ ਲੱਗ ਜਾਂਦਾ, ਵੀਕਨੈਸ ਹੋਣੀ ਸ਼ੁਰੂ ਹੋ ਜਾਂਦੀ ਹੈ। ਲੋਕ ਕਹਿੰਦੇ ਨੇ ਜੀ ਅਸੀਂ ਖਾਂਦੇ ਪੀਂਦੇ ਵਧੀਆ।
ਵਿਆਹੁਤਾ ਲਾਈਫ ਤੇ ਵੀ ਅਸਰ ਪੈਂਦਾ ਜੀ?
ਹਾਂਜੀ, ਬਹੁਤ ਜ਼ਿਆਦਾ ਫਰਕ ਪੈਂਦਾ। ਦੇਖੋ ਹੁਣ ਜਿਹੜਾ ਬੰਦੇ ਦਾ 80 ਕਿਲੋ ਤੋਂ 40 ਕਿਲੋ ਦਾ ਰਹਿ ਗਿਆ, ਉਹਦੇ ਤੇ ਤਾਂ ਪੈਣਾ ਹੀ ਪੈਣਾ, ਉਹਦੇ ਸਰੀਰ ਵਿੱਚ ਕੋਈ ਛੱਡਿਆ ਹੀ ਨਹੀਂ ਬਿਲਕੁਲ, ਉਹਨੂੰ ਵੀਕ ਕਰਤਾ। ਦੇਖੋ ਹੁਣ ਜਿਹੜਾ ਇਹ ਜਿਹਦੀ ਸੰਗ੍ਰਹਿਣੀ ਦੀ ਪ੍ਰੋਬਲਮ ਆ ਜਿਹਨੂੰ, ਉਹਨੇ ਕੀ ਕਰਨਾ, ਉਹਨੇ ਖਾਣੀਆਂ ਨੇ ਹਰੀਆਂ ਸਬਜ਼ੀਆਂ। ਦੇਖੋ ਉਲਟਾ ਇਹਦੇ ਵਿੱਚ ਫਰੂਕੀ ਸਾਹਿਬ, ਡਾਕਟਰ ਦੱਸਦੇ ਹਰੀਆਂ ਸਬਜ਼ੀਆਂ ਖਾਓ, ਫਲ ਫਰੂਟ ਖਾਓ, ਇਹਦੇ ਵਿੱਚ ਦੁੱਧ ਪੀਓ, ਹਨਾ, ਬਿਮਾਰੀਆਂ ਵਿੱਚ ਸਾਨੂੰ ਦੱਸਦੇ ਨੇ, ਪਰ ਇਹਦੇ ਵਿੱਚ ਉਲਟਾ, ਇਹਦੇ ਵਿੱਚ ਤੁਹਾਡੀਆਂ ਹਰੀਆਂ।
ਠੀਕ ਠੀਕ ਲਾ ਲਓ ਡਾਕਟਰ ਸਾਹਿਬ।
ਫਰੂਕੀ ਸਾਹਿਬ, ਜਿਹੜਾ ਤਾਂ ਇਹ ਮੇਰੀ ਗੱਲ ਮੰਨ ਕੇ ਅੱਜ ਘਰੇ ਆ ਮੇਰਾ ਨੁਸਖਾ ਵੀ ਅਜਮਾ ਲੂ ਨਾ, ਜਿਹੜੇ ਮੈਂ ਪਰਹੇਜ਼ ਦੱਸੇ ਨੇ, ਉਹ ਘਰੇ ਬੈਠਾ ਠੀਕ ਹੋ ਜਾਊਗਾ। ਜਿਹੜੇ ਬੰਦੇ ਨੇ ਪਰਹੇਜ਼ ਨਹੀਂ ਕਰਨਾ,
ਸਬਜ਼ੀਆਂ ਸਭ ਤੁਸੀਂ ਕਹਿ ਰਹੇ ਵੀ ਸਬਜ਼ੀਆਂ ਬੰਦ ਕਰ ਦਿਓ, ਬੜੀ ਅਜੀਬ ਗੱਲ ਹੈ ਜੀ।
ਮੈਂ ਕਿਹਾ ਜੀ ਸਭ ਤੋਂ ਵੱਡੀ, ਮੈਂ ਤੁਹਾਨੂੰ ਦੱਸਦਾ ਕਿਉਂ ਬੰਦ ਕਰ ਰਹੀਆਂ ਨੇ। ਸਾਡੀ ਵੱਡੀ ਆਂਤ ਦੀ ਪ੍ਰੋਬਲਮ ਹੁੰਦੀ ਹੈ ਫਰੂਕੀ ਸਾਹਿਬ। ਇਹ ਜਦੋਂ ਸਾਡੀ ਵੱਡੀ ਆਂਤ ਨੇ ਕੀ ਕਰਨਾ, ਸਾਡੀ ਜਿਹੜੀ ਫੂਡ ਪੈਪ ਹੁੰਦੀ ਆ, ਉਹਨੇ ਖਾਣਾ ਸਾਡੀ ਜਿਹੜੀ ਹੈਗੀ ਆ ਪੇਟ 'ਚ ਪਹੁੰਚਾਉਣਾ। ਉਹਨੇ ਵੱਡੀ ਆਂਤ ਵਿੱਚ ਜਦੋਂ ਆ ਗਿਆ, ਉਹਨੇ ਕੀ ਕਰਨਾ, ਉਹਦਾ ਕੰਮ ਕੀ ਆ, ਉਹਨੇ ਇਦਾਂ ਘੁੱਟ ਕੇ ਇਹਦਾ ਜੂਸ ਕੱਢਣਾ, ਫਿਰ ਇਹਨੇ ਖੁੱਲ੍ਹ ਜਾਣਾ, ਫਿਰ ਇਹਨੇ ਘੁੱਟਣਾ, ਫਿਰ ਖੁੱਲ੍ਹ ਜਾਣਾ।
ਅਮਾਸ਼ਾ ਤੱਕ ਲੈ ਕੇ ਜਾਣਾ, ਠੀਕ ਹੈ।
ਇਹ ਜੂਸ ਕੱਢਣੇ ਆ। ਜਿਹੜਾ ਜੂਸ ਨੇ ਉਹ ਸਾਡੀ ਬਾਡੀ ਨੂੰ ਦੇ ਦੇਣੇ ਨੇ। ਜਿਹੜਾ ਵੇਸਟ ਪਦਾਰਥ ਹੁੰਦਾ, ਜਿਹਨੂੰ ਅਸੀਂ ਮਲ ਕਹਿ ਦਿੰਦੇ ਆ, ਮਲ ਬਣ ਕੇ ਪੋਟੀ ਰਾਹੀਂ ਸਾਡਾ ਬਾਹਰ ਆ ਜਾਂਦਾ। ਜਦੋਂ ਸਾਡੀ ਵੱਡੀ ਆਂਤ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਜਿਹੜੀਆਂ ਸਾਡੀ ਵੱਡੀ ਆਂਤ ਦੀਆਂ ਮਾਸਪੇਸ਼ੀਆਂ ਹੁੰਦੀਆਂ ਨੇ ਕਮਜ਼ੋਰ ਹੋ ਜਾਂਦੀਆਂ ਨੇ, ਤਾਂ ਸਾਡਾ ਜਿਹੜਾ ਖਾਧਾ ਪੀਤਾ ਸਾਨੂੰ ਲੱਗਣਾ ਬੰਦ ਹੋ ਜਾਂਦਾ। ਜਿਹੜੀਆਂ ਖਾਣਾ ਅਸੀਂ ਪਹੁੰਚਾਉਣੇ, ਦੇਖੋ ਹੁਣ ਜਿਹੜੀ ਇੱਕ ਹਰੀ ਸਬਜ਼ੀ ਆ, ਹਰੀ ਸਬਜ਼ੀ ਨੂੰ ਜਦੋਂ ਉਹਨੇ ਘੁੱਟ ਕੇ ਜੂਸ ਕੱਢਣਾ, ਉਹਦਾ ਜ਼ੋਰ ਬਹੁਤ ਲੱਗਣਾ, ਉਹਦਾ ਜ਼ੋਰ ਲੱਗਣਾ। ਜੇ ਉਹ ਕੁੱਟੀ ਰਹਿ ਗਈ ਤਾਂ ਉਹਨੇ ਕੁੱਟੀ ਰਹਿ ਜਾਣਾ, ਉਹਨੇ ਖੁੱਲਣਾ ਨਹੀਂ। ਉਹ ਤੁਹਾਨੂੰ ਭਾਰਾਪਣ, ਪੇਟ ਅਫਾਰਾ ਹੋ ਗਿਆ, ਤੁਹਾਨੂੰ ਕਬਜ਼ ਹੋਣੀ ਸ਼ੁਰੂ ਹੋ ਜਾਣੀ ਆ, ਇਹ ਚੀਜ਼ਾਂ। ਜਾਂ ਫਿਰ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਨਾ, ਜਾਂ ਫਿਰ ਤੁਹਾਨੂੰ ਜਦੋਂ ਤੁਸੀਂ ਸਵੇਰੇ ਪੋਟੀ ਕਰਨ ਜਾਣਾ, ਖਾਣੇ ਦੇ ਅੰਸ਼ ਉੱਦਾਂ ਹੀ ਦਿਖਾਈ ਦੇਣਗੇ ਤੁਹਾਨੂੰ।
ਫਿਰ ਕੀ ਖਾਈਏ ਜੀ?
ਉਹਦੇ ਵਿੱਚ ਕੀ ਕੱਚਾ ਮਲ, ਕੱਚਾ ਪੱਕਾ ਮਲ ਜਿਹਨੂੰ ਕਹਿ ਦਿੰਦੇ ਆ, ਉਹ 'ਚ ਫਿਰ ਤੁਹਾਡਾ ਪੋਟੀ ਦਾ ਰੰਗ ਵੀ ਚੇਂਜ ਹੋਊਗਾ, ਕਦੇ ਕਿਸੇ ਕਲਰ ਦੀ ਆਊਗੀ, ਕਦੇ ਕਿਸੇ ਕਲਰ ਦੀ, ਉਹ 'ਚ ਸਮੈਲ ਆਊਗੀ।
ਕੱਚਾ ਜਿਹਾ ਮਲ ਹੁੰਦਾ।
ਕਈ ਵਾਰ ਤਾਂ ਤੈਰਦੀ ਜੀ ਪੋਟੀ ਉੱਪਰ, ਜਦੋਂ ਪਾਣੀ 'ਚ ਤੈਰਦੀ ਦਿਖੂਗੀ ਤੁਹਾਨੂੰ, ਸਮਝ ਲਓ ਤੁਹਾਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਆ, ਤੁਹਾਨੂੰ IBS ਹੋ ਗਈ ਆ। ਇਹਦੇ ਤੋਂ ਸਾਨੂੰ ਬਚਣਾ ਚਾਹੀਦਾ। ਇਹਦੇ ਵਿੱਚ ਸੌਖਾ ਜਿਹਾ ਇਲਾਜ ਆ ਫਰੂਕੀ ਸਾਹਿਬ। ਇਹਦੇ ਵਿੱਚ ਖਿਚੜੀ ਜ਼ਿਆਦਾ ਖਾਓ, ਖਿਚੜੀ ਦੇ ਨਾਲ ਚੌਲ ਜ਼ਿਆਦਾ ਲਓ ਅਤੇ ਮੈਂ ਇਹਦੇ ਵਿੱਚ ਦਹੀਂ, ਦੇਖੋ ਮੈਂ ਦੁੱਧ ਇਹਦੇ ਵਿੱਚ ਬੰਦ ਕਰਦਾ, ਲੇਕਿਨ ਦੁੱਧ ਤੋਂ ਬਣੇ ਪ੍ਰੋਡਕਟ ਸਾਰੇ ਹੀ ਬੰਦ। ਇਹਦੇ ਵਿੱਚ ਦਹੀਂ ਫਾਇਦਾ ਕਰਦਾ, ਤੁਸੀਂ ਦਹੀਂ ਲੈ ਸਕਦੇ ਹੋ, ਖਿਚੜੀ ਦੇ ਨਾਲ ਦਹੀਂ ਲਓ।
ਅੱਛਾ,
ਕੇਲਾ ਦਹੀਂ ਦੇ ਵਿੱਚ ਪਾ ਕੇ ਖਾਣਾ ਇਹ 'ਚ ਫਾਇਦੇਮੰਦ ਹੁੰਦਾ। ਇਹਦੇ ਵਿੱਚ ਚੌਲਾਂ 'ਚ ਦਹੀਂ ਪਾ ਕੇ ਖਾਣਾ ਫਾਇਦੇਮੰਦ ਹੁੰਦਾ।
ਪਰ ਬਹੁਤ ਲੋਕ ਦੇ ਨੇ ਜੀ, ਤੁਸੀਂ ਦੱਸ ਰਹੇ ਹੋ ਕਿ ਕੇਲਾ ਚਾਹ 'ਚ ਡੁਬੋ ਕੇ ਖਾਈ ਜਾਂਦੇ ਨੇ ਜੀ।
ਮੈਂ ਕਹਿੰਦਾ ਜੀ ਮੇਰੇ ਕੋਲੇ ਪੇਸ਼ੈਂਟ ਆਇਆ, ਮੈਂ ਉਹਨਾਂ ਨੂੰ ਕਿਹਾ ਜੀ ਕੇਲਾ ਬੰਦ ਆ, ਕਹਿੰਦੇ ਜੀ ਮੈਂ ਤਾਂ ਚਾਹ ਜਦੋਂ ਪੀਂਦੇ ਹਾਂ ਉਦੋਂ ਵੀ ਡੁਬੋ ਕੇ ਕੇਲਾ ਨਾਲ ਖਾਈਦਾ। ਮੈਂ ਹੈਰਾਨ ਹੋ ਗਿਆ, ਮੈਂ ਕਿਹਾ ਕਮਾਲ ਹੋ ਗਈ, ਇਹ ਹਕੀਕਤ ਆ ਫਰੂਕੀ ਸਾਹਿਬ।
ਨਹੀਂ, ਰਸਗੁੱਲੇ ਚਟਨੀ ਨਾਲ ਵੀ ਖਾ ਰਹੇ ਨੇ ਬਹੁਤ ਸਾਰੇ ਮਰੀਜ਼ ਨੇ।
ਉਹ ਤਾਂ ਮੈਂ ਕਹਿੰਦਾ ਤੁਹਾਨੂੰ ਕਈ ਵੀਡੀਓ ਵੀ ਮਿਲ ਜਾਣਗੀਆਂ, ਉਹ ਮੈਂ ਨਹੀਂ ਕਹਿੰਦਾ, ਉਹ ਸਾਡਾ ਸੋਸ਼ਲ ਮੀਡੀਆ ਵੀ ਕਹਿੰਦਾ। ਉਹ ਤਾਂ ਤੁਹਾਨੂੰ ਕਈ ਵੀਡੀਓ ਵੀ ਦਿਖ ਜਾਣਗੀਆਂ। ਲੋਕ ਚਟਣੀ ਨਾਲ, ਸੌਸ ਨਾਲ, ਜਿਹਨੂੰ ਅਸੀਂ ਕਹਿੰਦੇ, ਜਿਹਦੇ ਨਾਲ ਅਸੀਂ ਪਕੌੜੇ ਖਾਂਦੇ ਹਾਂ, ਉਹਦੇ ਨਾਲ ਰਸਗੁੱਲੇ ਖਾਂਦੇ ਵੀ ਮਿਲ ਜਾਣਗੇ। ਯਾਨੀ ਇੱਦਾਂ ਦੀਆਂ ਜਦੋਂ ਅਸੀਂ ਡਾਈਟ ਲੈਂਦੇ ਹਾਂ ਬਗੈਰ ਮਤਲਬ ਦੀਆਂ, ਜਿਹਦੇ ਨਾਲ ਸਾਨੂੰ ਬਿਮਾਰ ਹੋਣਾ ਅਤੇ ਸਾਡਾ ਪੇਟ ਗੜਬੜ ਹੋਣੀ ਹੋਣੀ ਆ। ਇਹਦੇ ਵਿੱਚ ਇੱਕ ਫਰੂਕੀ ਸਾਹਿਬ, ਜਿਵੇਂ ਮੈਡਮ ਨੇ ਦੱਸਿਆ ਨਾ, ਕਹਿੰਦੇ ਵੀ ਟੈਨਸ਼ਨ, ਜਿਹਨੂੰ ਟੈਨਸ਼ਨ ਰਹਿੰਦੀ ਆ, ਸਭ ਤੋਂ ਵੱਡਾ ਕਾਰਨ ਆ IBS ਹੋਣ ਦਾ, ਜਿਹੜਾ ਇੱਕਦਮ ਖਿਝ ਜਾਂਦਾ ਕਿਸੇ ਦੇ ਉੱਪਰ, ਖਿਝ ਕੇ ਗੱਲ ਕਰਨੀ ਜਾਂ ਚਿੜਚਿੜਾਪਣ ਹੋ ਗਿਆ, ਹਾਂ ਜਿਹਨੂੰ ਕਹਿ ਦਈਏ ਅਸੀਂ, ਜਿਹੜਾ ਬਹੁਤ ਜ਼ਿਆਦਾ ਟੈਨਸ਼ਨ ਹੁੰਦਾ, ਕੰਮ ਬਾਰੇ ਟੈਨਸ਼ਨ ਲੈ ਲਈ, ਘਰ ਦੀ ਟੈਨਸ਼ਨ ਲੈ ਲਈ।
ਚਿੜਚਿੜਾਪਨ।
ਹੁਣ ਦੇਖੋ ਮੇਰੇ ਕੋਲੇ ਜਦੋਂ ਅਸੀਂ ਪਿਛਲੀ ਵੀਡੀਓ ਪਾਈ ਸੀਗੀ ਫਰੂਕੀ ਸਾਹਿਬ, ਬੜੇ ਵਧੀਆ ਰਿਜ਼ਲਟ ਮੇਰੇ, ਮੈਂ ਕਹਿੰਦਾ ਇੰਨੇ ਵਧੀਆ ਸਾਡੀ ਸੋਚ ਤੋਂ ਪਰੇ।
ਜੀ
ਉਹਦੇ ਵਿੱਚ ਜ਼ਿਆਦਾ ਪੇਸ਼ੈਂਟ ਕਿੱਥੋਂ ਦਾ ਨਿਕਲਿਆ?
ਜੀ।
ਇੰਗਲੈਂਡ ਦਾ, UK ਦਾ, ਕੈਨੇਡਾ ਦਾ, ਬਾਹਰਲਾ ਪੇਸ਼ੈਂਟ ਕਿਉਂ ਨਿਕਲਿਆ?
ਅੱਛਾ।
ਉਹਨਾਂ ਨੂੰ ਇੰਨੀ ਜ਼ਿਆਦਾ ਟੈਨਸ਼ਨ, ਜਿਹੜੇ ਬੱਚੇ ਪੜ੍ਹਦੇ ਨੇ ਉੱਥੇ ਪੜ੍ਹਾਈ ਦੀ ਟੈਨਸ਼ਨ, ਖਾਣ ਪੀਣ ਦੀ ਟੈਨਸ਼ਨ, ਫਿਰ ਉਹਨਾਂ ਨੂੰ ਵੀ ਜਦੋਂ ਕੰਮ 'ਤੇ ਜਾਂਦੇ ਆ ਕੰਮ ਦੀ ਬੜੀਆਂ ਟੈਨਸ਼ਨਾਂ।
ਪਰਿਵਾਰ ਦੀ ਟੈਨਸ਼ਨ।
ਵੀ ਇੱਕ ਹੁਣ ਬੱਚੇ ਨੂੰ 25-30 ਲੱਖ ਰੁਪਈਆ ਲਾ ਕੇ ਘਰੋਂ ਭੇਜਿਆ, ਉੱਥੇ ਜਾ ਕੇ ਬੱਚਾ ਕੰਮ ਨਹੀਂ ਕਰ ਸਕਦਾ, ਜੇ ਕੰਮ ਕਰਦਾ ਤਾਂ ਪੜ੍ਹ ਨਹੀਂ ਸਕਦਾ, ਜੇ ਵਿਚਾਰਾ ਕੰਮ ਕਰਦਾ ਤਾਂ ਉਹ ਨੀਂਦ ਨਹੀਂ ਪੂਰੀ ਹੁੰਦੀ। ਇਹਦੇ ਵਿੱਚ ਦੋ ਕਾਰਨ ਨੇ, ਇੱਕ ਟੈਨਸ਼ਨ ਲੈਣੀ ਤੇ ਇੱਕ ਨੀਂਦ ਨਾ ਪੂਰੀ ਹੋਣੀ। ਇੱਕ ਮੈਂ ਚੀਜ਼ ਹੋਰ ਦੱਸਦਾ ਇੱਥੇ, ਜਿਨ੍ਹਾਂ ਨੂੰ IBS ਦੀ ਪ੍ਰੋਬਲਮ ਆ ਉਹ ਕੀ ਕਰਨ, ਨੀਂਦ 8 ਤੋਂ 9 ਘੰਟੇ ਨੀਂਦ ਲੈਣੀ ਸ਼ੁਰੂ ਕਰ ਦੇਣ, ਉਹਨਾਂ ਦੀ ਪ੍ਰੋਬਲਮ ਸਹੀ ਹੋਣੀ ਸ਼ੁਰੂ ਹੋ ਜਾਊਗੀ।
ਕਿਆ ਬਾਤ ਹੈ, ਕਿਆ ਬਾਤ।
ਮੈਂ ਕਹਿੰਦਾ ਜੀ ਨੁਸਖਾ ਅਜਮਾ ਕੇ ਮੇਰੇ ਨਾਲ ਗੱਲ ਕਰਿਓ ਫਰੂਕੀ ਸਾਹਿਬ, ਫਾਲਤੂ ਜੇ ਕਿਸੇ ਨੇ ਕਮੈਂਟ ਕਰਨਾ ਉਹ ਫਾਲਤੂ ਨਾ ਕਰੇ, ਪਹਿਲਾਂ ਅਜਮਾਇਓ ਨੁਸਖਾ ਮੇਰਾ, ਅਜਮਾ ਕੇ ਮੈਨੂੰ ਜਿਹੜਾ ਕੁਛ ਮਰਜ਼ੀ ਕਹਿ ਦਿਓ।
ਜੀ ਜੀ ਜੀ। ਚਲੋ ਅਸੀਂ ਇੱਕ ਵਾਰ ਮੁੜ ਤੋਂ ਡਾਕਟਰ ਸਾਹਿਬ ਨਾਲ ਜੁੜਦੇ ਹਾਂ। ਡਾਕਟਰ ਸਾਹਿਬ, ਔਰਤਾਂ ਵਾਸਤੇ ਕੀ ਮੁਫੀਦ ਹੈਗਾ ਇਹ ਨੁਸਖਾ ਤੁਸੀਂ ਜਿਹੜਾ ਡਾਕਟਰ ਸਾਹਿਬ ਨੇ ਅੱਜ ਦੇਣਾ ਹੈ? ਸੌਂਫ ਵਾਲਾ, ਅਨਾਰਦਾਨਾ ਪਿਆ, ਸੁੰਡ ਪਿਆ, ਔਰਤਾਂ ਨੂੰ ਕੀ ਫਾਇਦੇ ਹੋਣ ਵਾਲੇ ਨੇ ਜਿਹੜੇ ਆਪਣੇ ਘਰ ਦੇ ਵਿੱਚ ਰਸੋਈ ਦੇ ਵਿੱਚ ਇਹਦਾ ਨੁਸਖਾ ਬਣਾ ਕੇ ਰੱਖ ਲੈਣਗੇ, ਉਹਨਾਂ ਦੇ ਪਰਿਵਾਰ ਨੂੰ ਕੀ ਫਾਇਦਾ ਹੋਏਗਾ?
ਇਹਦੇ ਨਾਲ IBS ਦੀ ਪ੍ਰੋਬਲਮ ਸੋਲਵ ਹੁੰਦੀ ਆ।
ਠੀਕ ਹੈ ਜੀ,
ਜੇ ਜ਼ਿਆਦਾ ਜ਼ਿਆਦਾ ਪ੍ਰੋਬਲਮ ਆ ਤਾਂ ਅਸੀਂ ਇਲੈਕਟ੍ਰੋਪੈਥੀ ਦੀ ਮੈਡੀਸਨ ਵੀ ਦਿੰਦੇ ਹਾਂ, ਕਿਉਂਕਿ ਉਹਨਾਂ ਅਰਕ ਕੱਢੇ ਹੁੰਦੇ ਨੇ ਸਾਡੇ ਪੌਦਿਆਂ ਦੇ ਅਤੇ ਫਲਾਂ ਫੁਲਾਂ ਦੇ।
ਠੀਕ ਹੈ, ਠੀਕ ਹੈ ਜੀ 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 ਜੀ। ਚਲੋ ਅੱਛਾ ਡਾਕਟਰ ਸਾਹਿਬ, ਇੱਕ ਹੋਰ ਫਿਰ ਆਖਰ ਦੇ ਵਿੱਚ ਹੁਣ ਇਹ ਤੁਸੀਂ ਦੱਸਤਾ ਕਿ ਪੇਟ ਦੇ ਅਸੀਂ ਜਿਹਨੂੰ ਕਹਿ ਦਿੰਦੇ ਹਾਂ ਆਮ ਭਾਸ਼ਾ 'ਚ ਵੀ ਸਿਰ ਤੋਂ ਲੈ ਕੇ ਪੈਰਾਂ ਤੱਕ, ਪੈਰਾਂ ਦੇ ਨਹੁੰ ਤੱਕ ਦਾ ਜਿਹੜਾ ਇਲਾਜ ਹੈਗਾ, ਤੁਸੀਂ ਕਹਿ ਰਹੇ ਹੋ ਵੀ ਸਿਰ ਦੇ ਵਾਲਾਂ ਤੋਂ ਲੈ ਕੇ ਸਿਰ ਦੇ ਪੈਰਾਂ ਤੱਕ, ਯਾਨੀ ਕਿ ਜਿੱਥੋਂ ਖਾਣਾ ਸ਼ੁਰੂ ਹੁੰਦਾ ਹੈ ਉੱਥੋਂ ਜਿੱਥੋਂ ਤੱਕ ਖਾਣਾ ਬਾਹਰ ਜਾਂਦਾ, ਸਾਡਾ ਵੇਸਟ ਮਲ ਬਾਹਰ ਜਾਂਦਾ ਹੈ, ਉਹਦੇ ਵਾਸਤੇ ਜਿਹੜਾ ਤੁਹਾਡਾ ਨੁਸਖਾ ਹੈਗਾ ਬੜਾ ਕਰਾਮਾਤੀ ਨੁਸਖਾ।
ਹਾਂਜੀ ਦੇਖੋ ਫਰੂਕੀ ਸਾਹਿਬ, ਇਹ ਤਿੰਨੇ ਦੋਸ਼, ਜਦੋਂ ਤਿੰਨੇ ਦੋਸ਼ ਸਾਡੇ ਵੱਧ ਜਾਂਦੇ ਆ ਤਾਂ ਸਾਨੂੰ ਪੇਟ ਦੀ ਪ੍ਰੋਬਲਮ ਆਉਂਦੀ ਆ, ਸਾਡੀਆਂ ਵੱਡੀ ਆਂਤ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ। ਇੱਕ ਸਾਡੀ ਛੋਟੀ ਆਂਤ ਹੁੰਦੀ ਹੈ, ਇੱਕ ਵੱਡੀ ਆਂਤ ਹੁੰਦੀ ਆ।
ਠੀਕ ਹੈ,
ਇਹ ਵੱਡੀ ਆਂਤ ਦੀ ਪ੍ਰੋਬਲਮ ਹੁੰਦੀ ਆ।
ਠੀਕ
ਜਿਹੜੀ ਵੱਡੀ ਆਂਤ ਦੀ ਪ੍ਰੋਬਲਮ, ਜਿਵੇਂ ਮੈਂ ਦੱਸਿਆ, ਉਹਨਾਂ ਦੀਆਂ ਮਾਸਪੇਸ਼ੀਆਂ ਜਿਹੜੀਆਂ ਕਮਜ਼ੋਰ ਹੋ ਜਾਂਦੀਆਂ ਨੇ ਤਾਂ ਸਾਡਾ ਜਿਹੜਾ ਸਿਸਟਮ ਆ ਖਰਾਬ ਹੋ ਜਾਂਦਾ।
ਠੀਕ ਹੈ।
ਜਦੋਂ ਅਸੀਂ ਆਹ ਨੁਸਖਾ ਲੈਣਾ, ਇਹਨੇ ਕੀ ਕਰਨਾ, ਜਿਹੜੇ ਤੁਹਾਡੇ ਦੋਸ਼ ਵਧੇ ਹੋਏ ਨੇ ਉਹਨਾਂ ਨੂੰ ਬੈਲੈਂਸ ਕਰਨਾ ਤੇ ਤੁਹਾਡੀ ਜਿਹੜੀ ਆਂਤੜੀਆਂ ਦੇ ਵਿੱਚ ਖੁਸ਼ਕੀ ਹੋ ਗਈ ਆ, ਜਿਹੜਾ ਮਲ ਜੰਮਣਾ ਸ਼ੁਰੂ ਹੋ ਗਿਆ, ਇਹਦੇ ਵਿੱਚ ਹੋਰ ਵੀ ਆ ਫਰੂਕੀ ਸਾਹਿਬ, ਹਫ਼ਤੇ ਬਾਅਦ ਤੁਹਾਨੂੰ ਪੇਟ ਸਾਫ਼ ਕਰਨਾ ਵੀ ਜ਼ਰੂਰੀ ਆ।
ਜੀ, ਓਕੇ।
ਜੇ ਤੁਹਾਨੂੰ ਕਬਜ਼ ਹੋ ਗਈ ਤਾਂ ਇੱਕ ਵਾਰ ਹਫ਼ਤੇ 'ਚ ਪੇਟ ਜ਼ਰੂਰ ਸਾਫ਼ ਕਰੋ। ਸਾਫ਼ ਕਰੋਗੇ ਉਹਦੇ ਕੋਣ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਹੁਣ ਸੰਗ੍ਰਹਿਣੀ ਵਾਲਾ, ਉਹਨੂੰ ਕਦੇ ਕਬਜ਼ ਹੋ ਗਈ, ਕਦੇ ਪੇਟ ਸਾਫ਼ ਹੋ ਗਿਆ।
ਉਹ ਪੇਟ ਕਿਵੇਂ ਸਾਫ਼ ਹੋਊਗਾ ਜੀ?
ਇਹਦੇ ਵਿੱਚ ਕੀ ਕਰਨਾ, ਤੁਸੀਂ ਇਸਕਬੋਲ ਦਾ ਫੱਕੀ ਲੈ ਲੈਣੀ ਆ, ਉਹਨੂੰ 2 ਚਮਚ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ, ਅੱਧਾ ਘੰਟਾ ਭਿਉਂ ਕੇ ਰੱਖੋ, ਅੱਧੇ ਘੰਟੇ ਤੋਂ ਬਾਅਦ ਉਹਨੂੰ ਲੈ ਲਓ, ਰਾਤ ਨੂੰ ਸੌਣ ਲੱਗੇ ਪੀਓ ਉਹਨੂੰ, ਜਦੋਂ ਸਵੇਰੇ ਉੱਠੋਗੇ ਤੁਹਾਡਾ ਪੇਟ ਸਾਫ਼ ਹੋਊਗਾ।
ਠੀਕ ਹੈ, ਠੀਕ ਹੈ। ਕਿਆ
ਇਹਦੇ ਵਿੱਚ ਬਹੁਤ ਵਧੀਆ ਕੰਮ ਕਰਨ ਵਾਲੇ ਨੁਸਖੇ ਨੇ ਫਰੂਕੀ ਸਾਹਿਬ, ਜਿਹੜਾ ਤੁਹਾਨੂੰ ਮੈਂ ਨੁਸਖਾ
ਪਰ ਜਿਵੇਂ ਡਾਕਟਰ ਸਾਹਿਬ ਤੁਸੀਂ ਡਕਾਰ ਮਾਰੇ, ਇਸ ਤਰ੍ਹਾਂ ਦਾ ਡਕਾਰ ਨਹੀਂ ਹੁੰਦਾ ਜੀ। ਲੋਕਾਂ ਦੇ ਡਕਾਰ ਬੰਦ ਹੋਏ ਪਏ ਨੇ, ਛਿੱਕਾਂ ਬੰਦ ਹੋਈਆਂ ਪਈਆਂ ਨੇ, ਪੱਦ ਬੰਦ ਹੋਏ ਪਏ ਨੇ।
ਮੈਂ ਤੁਹਾਨੂੰ ਦੱਸਦਾ ਨਾ, ਸਾਡਾ ਖਾਣ ਪੀਣ ਗਲਤ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ, ਮੈਂ ਪਰਹੇਜ਼ ਦੱਸਣ ਲੱਗਿਆ ਸੀ ਫਰੂਕੀ ਸਾਹਿਬ। ਇਹਦੇ ਵਿੱਚ ਹਰੀਆਂ ਸਬਜ਼ੀਆਂ ਨਹੀਂ ਖਾਣੀਆਂ, ਦੁੱਧ ਤੋਂ ਬਣੇ ਪ੍ਰੋਡਕਟ ਨਹੀਂ ਲੈਣੇ ਹੈਗੇ, ਇਹਦੇ ਵਿੱਚ ਜਿਹੜੀ ਹਾਰਡ ਚੀਜ਼ਾਂ ਨੇ ਉਹ ਨਹੀਂ ਖਾਣੀਆਂ। ਇਹਦੇ ਵਿੱਚ ਹੁਣ ਮੈਂ ਦੱਸਦਾ ਖਾਣ ਵਾਲੀਆਂ ਕਿਹੜੀਆਂ ਚੀਜ਼ਾਂ।
ਜੀ
ਇਹਦੇ ਵਿੱਚ ਦਹੀਂ ਤੁਹਾਨੂੰ ਫਾਇਦਾ ਕਰੂਗਾ, ਅਨਾਰ ਲੈਣਾ ਤੁਹਾਨੂੰ ਬਹੁਤ ਫਾਇਦੇਮੰਦ ਆ। ਇਹਦੇ ਵਿੱਚ ਤੁਹਾਨੂੰ ਹੁਣ ਮੈਂ ਤਿੰਨ ਚੀਜ਼ਾਂ ਇੱਥੇ ਦੱਸੀਆਂ ਤੁਹਾਨੂੰ, ਉਹ ਮੈਂ ਦਿਖਾਊਂਗਾ। ਉਹ ਤਿੰਨੇ ਚੀਜ਼ਾਂ ਤੁਸੀਂ ਇੱਕ ਪਾਊਡਰ ਬਣਾ ਕੇ ਰੱਖ ਲਓ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਤੁਸੀਂ ਲੈਣਾ ਸ਼ੁਰੂ ਕਰ ਲਓ। ਜਿਹੜਾ ਸ਼ਾਮ ਨੂੰ ਲੈਣਾ ਫਰੂਕੀ ਸਾਹਿਬ, ਉਹ ਵੀ ਜਿਹੜਾ ਜਾਣੀ ਰਾਤ ਨੂੰ ਸੌਣ ਲੱਗੇ ਨਹੀਂ ਲੈਣਾ ਅਸੀਂ, ਉਹ ਜਾਣੀ ਤੁਸੀਂ 4 ਤੋਂ 5 ਵਜੇ ਦੇ ਵਿੱਚ ਵਿੱਚ ਲੈ ਸਕਦੇ ਹੋ। ਉਹਨੂੰ ਲੈ ਕੇ ਤੁਸੀਂ ਆਪਣਾ ਇਲਾਜ ਘਰੇ ਕਰ ਸਕਦੇ ਹੋ। ਜੇ ਤੁਹਾਨੂੰ ਫਿਰ ਵੀ ਲੱਗਦਾ ਤੁਸੀਂ ਜਾਣੀ ਪ੍ਰੋਪਰ ਇਲਾਜ ਨਹੀਂ ਹੋ ਰਿਹਾ ਜਾਂ ਤੁਹਾਨੂੰ ਨਹੀਂ ਸਮਝ ਲੱਗ ਰਹੀ, ਮੇਰੇ ਕੋਲ ਆਉਂਗੇ, ਮੈਂ ਤੁਹਾਨੂੰ ਇਲੈਕਟ੍ਰੋਪੈਥੀ ਮੈਡੀਸਨ ਦਊਂਗਾ। ਅਰਕ ਹੁੰਦੇ ਨੇ ਸਾਡੇ, ਜਿਵੇਂ ਇਲੈਕਟ੍ਰੋ ਹੋਮੋਪੈਥਿਕ ਮੈਡੀਸਨ ਕਹਿ ਦਿੰਦੇ ਆ, ਡਰੋਪਸ ਹੁੰਦੇ ਨੇ, ਪਾਣੀ ਵਿੱਚ ਪਾ ਕੇ ਦਵਾਂਗੇ, ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ।
ਠੀਕ ਹੈ ਜੀ। ਜੀ ਚਲੋ ਫਿਰ ਇਹ ਆਖਰ ਦੇ ਵਿੱਚ ਨੁਸਖਾ ਦੱਸ ਦਿਓ ਜੀ ਕਿਵੇਂ ਬਣਨਾ ਅਨਾਰਦਾਨਾ, ਸੌਂਫ, ਸੁੰਢ ਵਾਲਾ। ਤੁਸੀਂ ਕਹਿ ਰਹੇ ਹੋ ਕਿ ਘੈਂਟ ਘੈਂਟ ਹੋ ਜਾਏਗਾ ਕੰਮ।
ਹਾਂਜੀ, ਇਹਦੇ ਵਿੱਚ ਫਰੂਕੀ ਸਾਹਿਬ 50 ਗ੍ਰਾਮ ਲੈ ਲਓ ਤੁਸੀਂ ਸੁੰਢ, 50 ਗ੍ਰਾਮ ਅਨਾਰਦਾਨਾ, 50 ਗ੍ਰਾਮ ਤੁਸੀਂ ਲੈਣੀ ਆ ਸੌਂਫ।
ਠੀਕ ਹੈ ਠੀਕ ਹੈ ਠੀਕ ਹੈ
ਇਹ ਤਿੰਨਾਂ ਨੂੰ ਮਿਕਸ ਕਰ ਲਓ, ਇਹਨਾਂ ਨੂੰ ਕੁੱਟ ਲਓ ਚੰਗੀ ਤਰ੍ਹਾਂ, ਚਾਹੇ ਮਿਕਸੀ 'ਤੇ ਪੀਸ ਲਓ। ਮਿਕਸੀ ਵਿੱਚ ਜਦੋਂ ਪੀਸਣਾ ਤੁਸੀਂ ਇੰਨਾ ਧਿਆਨ ਰੱਖਣਾ ਵੀ ਉਹ ਜ਼ਿਆਦਾ ਗਰਮ ਨਾ ਹੋਵੇ, ਕਿਉਂ ਜਦੋਂ ਗਰਮ ਹੋ ਜਾਂਦਾ ਨਾ ਜ਼ਿਆਦਾ, ਉਹਦੇ ਵਿੱਚ ਜਿਹੜੇ ਇਹਦੇ ਗੁਣ ਹੁੰਦੇ ਨੇ ਉਹ ਥੋੜ੍ਹੇ ਜਿਹੇ ਘੱਟ ਜਾਂਦੇ ਨੇ।
ਠੀਕ ਹੈ ਠੀਕ ਹੈ
ਇਹਨੂੰ ਗਰਮ ਨਹੀਂ ਹੋਣ ਦੇਣਾ, ਥੋੜ੍ਹੀ ਥੋੜ੍ਹੀ ਕਰਕੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਬੰਦ ਕਰਕੇ ਇਹਨੂੰ ਚਲਾ ਕੇ ਇਹਨੂੰ ਪੀਸ ਲਓ।
ਠੀਕ ਹੈ
ਤਿੰਨਾਂ ਨੂੰ ਮਿਕਸ ਕਰਕੇ ਰੱਖ ਲਓ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ।
ਠੀਕ ਹੈ ਜੀ ਜੀ ਸਵਾਲ ਇਹੀ ਹੈ ਜੀ।
ਇਹ ਲੈਣੀ ਕਿੱਦਾਂ ਹੁਣ? ਇਹ ਲੈਣੀ ਕਿੱਦਾਂ? ਪਾਣੀ ਨਾਲ ਨਹੀਂ ਲੈਣਾ ਇਹਨੂੰ, ਇਹਨੂੰ ਲੈਣਾ ਜੀ ਅੱਧਾ ਦਹੀਂ ਅੱਧਾ ਪਾਣੀ, ਉਹਦੀ ਲੱਸੀ ਬਣਾ ਕੇ ਉਹਦੇ ਨਾਲ ਸੇਵਨ ਕਰਨਾ ਤੁਸੀਂ ਇਹਦਾ
ਹਾਂਜੀ, ਕਿਆ ਬਾਤ। ਅੱਛਾ, ਜਿਹੜੀ ਓਕੇ, ਘਰੜ ਜੀ ਜਿਹੜੀ ਬਣ ਜਾਂਦੀ ਹੈ
ਘਰੇ। ਹਾਂ, ਉਹ ਤੇ ਜਿਹੜੀ ਆਪਾਂ ਬਣਾ ਲੈਂਦੇ ਆ, ਉਹਨੂੰ ਦੈੜਾ ਜਿਹਾ ਕਹਿ ਦਿੰਦੇ ਹਾਂ ਅਸੀਂ।
ਦੜਾ ਜਿਹਾ। ਹਾਂਜੀ,
ਹਾਂ, ਉਹਨੂੰ ਅੱਧਾ ਦਹੀਂ ਅੱਧਾ ਪਾਣੀ, ਜਿੰਨਾ ਦਹੀਂ ਉਨਾ ਹੀ ਪਾਣੀ ਪਾ ਕੇ ਉਹਨੂੰ ਦੈੜਾ ਜਿਹਾ ਕਰਕੇ ਉਹਦੇ ਨਾਲ ਤੁਸੀਂ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਲੈਣਾ। ਜਿਹੜਾ ਰਾਤ ਨੂੰ ਲੈਣਾ, ਉਹ ਮੈਂ ਤੁਹਾਨੂੰ ਫੇਰ ਕਹਿ ਰਿਹਾ, ਉਹ ਰਾਤ ਨੂੰ ਨਹੀਂ ਲੈਣਾ, ਉਹ ਸ਼ਾਮ ਨੂੰ ਲੈਣਾ ਤੁਸੀਂ।
ਸੂਰਜ ਛਿਪਣ ਤੋਂ ਪਹਿਲਾਂ।
ਹਾਂਜੀ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ 4 ਤੋਂ 3-4 ਵਜੇ ਲੈ ਸਕਦੇ ਹੋ ਤੁਸੀਂ।
ਠੀਕ ਹੈ
ਉੱਧਰੋਂ ਸਵੇਰੇ ਵਾਲਾ ਲੈ ਲਓ 9 ਵਜੇ। ਇੱਦਾਂ ਤੁਸੀਂ ਲਓਗੇ ਹੌਲੀ ਹੌਲੀ ਕਰਕੇ ਤੁਸੀਂ ਆਪ ਦੇਖੋਗੇ। ਨੀਂਦ ਇਹਦੇ ਵਿੱਚ ਜ਼ਰੂਰੀ ਆ ਫਰੂਕੀ ਸਾਹਿਬ, ਇਹਦੇ ਵਿੱਚ ਜਿਹੜੀ ਨੀਂਦ 8 ਤੋਂ 9 ਘੰਟੇ ਲੈਣੀ ਜ਼ਰੂਰੀ ਆ ਤੁਸੀਂ।
ਠੀਕ ਹੈ
ਜੇ ਕਿਉਂ ਇਹਦੇ ਵਿੱਚ ਨੀਂਦ ਘੱਟ ਜਾਂਦੀ ਆ, ਇਹਦੇ ਵਿੱਚ ਨੀਂਦ ਘੱਟਦੀ ਆ, ਇਹਦੇ ਵਿੱਚ ਟੈਨਸ਼ਨ ਬਹੁਤ ਜ਼ਿਆਦਾ ਰਹਿੰਦੀ ਆ ਬੰਦੇ ਨੂੰ, ਇਹਦੇ ਵਿੱਚ ਪੇਟ ਵਾਰ-ਵਾਰ ਖਰਾਬ ਹੋਣਾ, ਇੱਦਾਂ ਦੀਆਂ ਚੀਜ਼ਾਂ ਕਾਫੀ ਹੋ ਜਾਂਦੀਆਂ ਨੇ।
ਠੀਕ ਹੈ ਠੀਕ ਹੈ
ਇਹ ਤੁਸੀਂ ਧਿਆਨ ਰੱਖਣਾ ਵੀ ਤੁਹਾਨੂੰ ਟੈਨਸ਼ਨ ਨਾ ਜ਼ਿਆਦਾ ਲਓ। ਜੇ ਤੁਹਾਨੂੰ ਲੱਗਦਾ ਤਾਂ ਥੋੜ੍ਹਾ ਜਿਹਾ ਪਰੇ ਹੋ ਕੇ ਆਪਣੇ ਆਪ ਨੂੰ ਕਿਸੇ ਕੰਮ 'ਚ ਲਾਓ। ਇੱਕ ਇਹਦੇ ਵਿੱਚ ਮੈਂ ਨੁਸਖਾ ਦੱਸਦਾ ਫਰੂਕੀ ਸਾਹਿਬ, ਜਿਹਨੇ ਟੈਨਸ਼ਨ ਘਟਾਉਣੀ ਆ, ਮੂਲ ਮੰਤਰ ਦਾ ਪਾਠ 2 ਟਾਈਮ ਕਰਨਾ ਸ਼ੁਰੂ ਕਰ ਦਿਓ, ਮਹਾਰਾਜ ਦਾ ਨਾਂ ਲੈਣਾ ਸ਼ੁਰੂ ਕਰ ਦਿਓ, ਮੈਂ ਕਹਿੰਦਾ ਧੰਨ ਧੰਨ ਹੋ ਜਾਂਦੀ ਆ।
ਜੀ, ਕਿਆ ਬਾਤ
ਪਰਮਾਤਮਾ ਤੁਹਾਨੂੰ ਹਰ ਟਾਈਮ ਖੁਸ਼ ਰੱਖੂਗਾ। ਸਵੇਰੇ ਪਾਠ ਕਰਕੇ ਜਦੋਂ ਤੁਸੀਂ ਨਿਕਲੋਗੇ, ਸਾਰੇ ਕੰਮ ਤੁਹਾਡੇ ਸਿਰੇ ਚੜ੍ਹਨਗੇ, ਤੁਹਾਨੂੰ ਪਰਮਾਤਮਾ ਕਦੇ ਵੀ ਬਿਮਾਰੀਆਂ ਨਹੀਂ ਆਉਣ ਦਊਗਾ। ਜੇ ਮੂਲ ਮੰਤਰ ਨਹੀਂ ਵੀ ਕਿਸੇ ਨੂੰ ਆਉਂਦਾ, ਵਾਹਿਗੁਰੂ ਵਾਹਿਗੁਰੂ ਕਰ ਲਓ, ਕੋਈ ਓਮ, ਕੋਈ ਅੱਲਾ ਅੱਲਾ, ਜੋ ਵੀ ਜਿਹੜੇ ਧਰਮ ਦਾ ਉਹ ਕਰ ਸਕਦੇ ਹੋ ਤੁਸੀਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਫੋਨ ਵੀ ਆਉਂਦੇ ਨੇ ਕਿ ਤੁਸੀਂ ਨੁਸਖਾ ਦਿੱਤਾ ਸੀ ਸਾਨੂੰ ਤੇ ਉਹ ਨੁਸਖੇ ਨੇ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪਾਇਆ। ਬਹੁਤਿਆਂ ਦੇ ਫੋਨ ਆਉਂਦੇ ਨੇ ਜੀ ਨੁਸਖਾ ਦਿੱਤਾ ਸੀ, ਕਿਆ ਬਾਤਾਂ ਹੋ ਗਈਆਂ, ਧੰਨਵਾਦ ਕਰਦੇ ਨਹੀਂ ਥੱਕਦੇ। ਤੇ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਯਾਰ ਨੁਸਖਾ ਦਿੱਤਾ ਸੀ, ਫਰਕ ਵੀ ਪਿਆ ਪਰ ਓਨਾ ਫਰਕ ਨਹੀਂ ਜਿੰਨਾ ਡਾਕਟਰ ਸਾਹਿਬ ਨੇ ਕਿਹਾ ਸੀ। ਉਹਦਾ ਕੀ ਕਾਰਨ ਬਣਦਾ ਜੀ ਫਿਰ?
ਹਾਂਜੀ, ਹੁਣ ਫਰੂਕੀ ਸਾਹਿਬ ਆਪਣੀ ਪਈ ਸੀਗੀ ਸੋਜ ਸੋਚ ਉਸ ਬੂਟੀ ਜਿਹੜੀ ਆਪਾਂ ਪਾਇਆ ਸੀ ਪਿੱਛੇ ਜੇ ਵੀਡੀਓ ਪਾਈ ਸੀ ਪੁਨਰਵਾ ਦੀ, ਉਹਦੇ ਵਿੱਚ ਯਕੀਨ ਮੰਨਿਓ ਫਰੂਕੀ ਸਾਹਿਬ, ਤੁਹਾਨੂੰ ਵੀ ਫੋਨ ਆਏ ਹੋਣਗੇ, ਮੈਨੂੰ ਤਾਂ ਆਈ ਆਏ, ਜਿਹੜੇ ਲੋਕਾਂ ਦੇ ਜਿਨ੍ਹਾਂ ਦੇ ਪੁਰਾਣੀ ਤੋਂ ਪੁਰਾਣੀ ਸੋਜ ਨਹੀਂ ਉਤਰਦੀ ਸੀ, ਇਹਨਾਂ ਦੇ ਗੋਡੇ ਦਰਦ ਕਰ ਸੀ, ਜੋੜਾਂ 'ਚ ਦਰਦ ਸੀ, ਸਾਰਿਆਂ ਦੇ ਠੀਕ ਹੋਣੇ ਸ਼ੁਰੂ ਹੋ ਗਏ।
ਹਾਂ, ਸੋਚ ਪੁਨਰਨਵਾ ਜੀ,
ਉਹਦੇ ਵਿੱਚ ਪੇਸ਼ੈਂਟ ਨਹੀਂ ਆਇਆ, ਲੋਕ ਘਰੇ ਬੈਠ ਕੇ ਇਲਾਜ ਕੀਤੇ ਨੇ ਲੋਕਾਂ ਨੇ। ਦੇਖੋ ਹੁਣ ਉੱਥੇ ਮੈਂ ਦੱਸਦਾ ਹੁੰਦਾ ਜੀ ਇਹਦੇ ਪਰਹੇਜ਼ ਮੈਂ ਪਹਿਲਾਂ ਦੱਸ ਕੇ ਹਟਿਆ, ਖਾਣ ਪੀਣ ਦਾ ਮੈਂ ਦੱਸ ਕੇ ਹਟਿਆ।
ਨਹੀਂ ਉਹ ਬੰਦਾ ਵੀ ਜਿਹੜਾ ਤੁਹਾਡੇ ਕੋਲ ਬੈਠਾ ਸੀ ਉਹਨੂੰ ਵੀ ਤੁਸੀਂ ਦੱਸਿਆ ਵੀ ਤੁਹਾਡੀ ਸਟੇਜ ਅਲੱਗ ਹੈ, ਇਹ ਸਟੇਜ ਤੋਂ ਨਿਕਲ ਚੁੱਕੇ ਹੋ, ਵੀ ਇਹ ਸਟੇਜ ਨੇ ਇੱਥੇ ਕੰਮ ਨਹੀਂ ਕਰਨਾ, ਜੇ ਕੰਮ ਕਰੇਗਾ ਤਾਂ ਬਹੁਤ ਸਲੋਲੀ ਕਰੇਗਾ।
ਹਾਂਜੀ, ਉਹੀ ਆ ਨਾ। ਹੁਣ ਉਹਨੂੰ ਮੈਂ ਕਿਹਾ ਜੀ ਤੁਸੀਂ ਆਹ ਨਹੀਂ ਖਾਣਾ, ਕਹਿੰਦਾ ਮੈਂ ਖਾਵਾਂਗੀ।
ਹਾਂ,
ਗੱਲ ਇੱਥੇ ਆ ਜਾਂਦੀ ਆ। ਹੁਣ ਹਰੀਆਂ ਸਬਜ਼ੀਆਂ ਤਾਂ ਕਹਿੰਦੀ ਸਾਰੇ ਖਾਂਦੇ ਨੇ, ਤੁਸੀਂ ਲਾਗੇ ਡਾਕਟਰ ਦੇਖਿਓ, ਕਹਿੰਦਾ ਵੀ ਤੁਸੀਂ ਬੰਦ ਕਰੀ ਜਾਂਦੇ ਹੋ। ਇਹਦੇ ਵਿੱਚ ਫਰੂਕੀ ਸਾਹਿਬ ਛਿਲਕੇ ਤੋਂ ਬਗੈਰ ਦਾਲਾਂ ਖਾ ਸਕਦੇ ਹੋ ਤੁਸੀਂ, ਜਿਹੜੀਆਂ ਹਲਕੀਆਂ ਸਬਜ਼ੀਆਂ ਨੇ ਸਾਨੂੰ ਪਚ ਜਾਂਦੀਆਂ ਨੇ, ਉੱਦਾਂ ਦਾ ਹਲਕਾ ਖਾਣਾ ਭੋਜਨ ਕਰੋਗੇ ਤਾਂ ਤੁਸੀਂ ਠੀਕ ਹੋ ਜਾਓਗੇ। ਨਹੀਂ ਸਾਲੋ ਸਾਲ ਫਰੂਕੀ ਸਾਹਿਬ ਇਸ ਬਿਮਾਰੀ ਨਾਲ ਘਿਰੇ ਰਹੋਗੇ, ਇਹ ਨਹੀਂ ਠੀਕ ਹੁੰਦੀ। ਜਿੱਥੇ ਮਰਜ਼ੀ ਭੱਜ ਲਓ, ਅੱਜ ਡਾਕਟਰ ਅਮਨਪ੍ਰੀਤ ਦੀ ਗੱਲ ਕਹੀ ਹੋਈ ਯਾਦ ਰੱਖਿਓ।
ਕਿਆ ਬਾਤ ਹੈ ਜੀ।
ਮੈਂ ਤਾਂ ਇੰਨਾ ਕੁ ਕਹਿ ਸਕਦਾ, ਅੱਜ ਕਹੀ ਹੋਈ ਗੱਲ ਨੂੰ ਇਹਨੂੰ ਲੜ ਬੰਨ ਲਿਓ, ਨਹੀਂ ਤਾਂ ਸਾਰੀ ਉਮਰ ਠੀਕ ਨਹੀਂ ਹੋ ਸਕਦਾ ਸੰਗ੍ਰਹਿਣੀ ਵਾਲਾ ਬੰਦਾ। ਜਿੰਨੇ ਮਰਜ਼ੀ ਟੈਸਟ ਕਰਾ ਲਿਓ, ਲੱਖਾਂ ਰੁਪਈਆ ਲਾ ਦਿਓ, ਨਹੀਂ ਠੀਕ ਹੁੰਦੀ। ਜੇ ਤੁਸੀਂ ਆਪਣੇ ਆਪ ਨੂੰ ਜਿੱਦਾਂ ਅਸੀਂ ਕਿਹਾ ਉੱਦਾਂ ਢਾਲ ਲਿਆ, ਉੱਦਾਂ ਦੇ ਪਰਹੇਜ਼ ਕਰ ਲਏ, ਤਾਂ ਤੁਸੀਂ ਘਰੇ ਬੈਠੇ ਠੀਕ ਹੋ ਜਾਣਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਅੱਛਾ ਜੀ, ਤੁਹਾਨੂੰ ਮਿਲਣਾ ਹੋਵੇ ਫਿਰ ਮਿਲਣ ਦਾ ਕੀ ਰਾਹ ਹੈਗਾ ਜੀ?
ਹਾਂਜੀ, AP electro homeopathy hospital, Ramgarh road, Sahnewal, near Anand Vihar colony. ਸਵੇਰੇ 10 ਤੋਂ ਲੈ ਕੇ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ ਅਸੀਂ ਮਿਲਦੇ ਹਾਂ। ਸਾਡੇ ਦੋ ਫੋਨ ਨੰਬਰ ਨੇ, ਉਹਨਾਂ 'ਤੇ ਕੰਟੈਕਟ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ ਹੋ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ ਤੇ ਇੰਨਾ ਘੈਂਟ ਘੈਂਟ ਨੁਸਖਾ ਦੇਣ ਵਾਸਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਫਰੂਕੀ ਸਾਹਿਬ, ਜੋ ਤੁਸੀਂ ਨਾ ਇੰਨੀ ਵਧੀਆ ਵਧੀਆ ਜਾਣਕਾਰੀਆਂ ਲੋਕਾਂ ਕੋਲ ਲੈ ਕੇ ਜਾਂਦੇ ਹੋ। ਚਲੋ ਸਾਡਾ ਧੰਨਵਾਦ ਤਾਂ ਕਰਦੇ ਹਾਂ, ਯਕੀਨ ਮੰਨਿਓ ਫਰੂਕੀ ਸਾਹਿਬ ਤੁਹਾਡਾ ਧੰਨਵਾਦ ਵੀ ਬਹੁਤ ਕਰਦੇ ਆ ਲੋਕ, ਕਿਉਂ ਇਹ ਸਾਡਾ ਇੱਕ ਫਰਜ਼ ਆ।
ਜੀ ਜੀ,
ਫਰੂਕੀ ਸਾਹਿਬ, ਮੈਂ ਪਹਿਲਾ ਪੱਤਰਕਾਰ ਦੇਖਿਆ, ਮੇਰੇ ਕੋਲ ਬਹੁਤ ਆਏ ਸੀਗੇ, ਬਹੁਤ ਆਉਂਦੇ ਨੇ, ਪਰ ਮੈਂ ਇੱਕ ਪਹਿਲਾ ਪੱਤਰਕਾਰ ਦੇਖਿਆ ਜਿਹੜਾ ਸੱਚਾਈ ਤੇ ਚੱਲਦਾ। ਦੇਖੋ ਜਦੋਂ ਅਸੀਂ ਸੱਚਾਈ ਨਾਲ ਚੱਲਦੇ ਆ ਨਾ, ਅਸੀਂ ਕਿਸੇ ਦਾ ਸੱਚੇ ਮਨ ਨਾਲ ਧੰਨਵਾਦ ਕਰਦੇ ਆ, ਤਾਂ ਉਹ ਪਰਮਾਤਮਾ, ਜਦੋਂ ਅਸੀਂ ਕਿਸੇ ਨੂੰ ਸੱਚੇ ਮਨ ਨਾਲ ਕੋਈ ਨੁਸਖੇ ਦਿੰਦੇ ਆ ਜਾਂ ਕਰਦੇ ਆ, ਉਹ ਪਰਮਾਤਮਾ ਆਪ ਸਹਾਈ ਹੁੰਦਾ ਸਾਡੇ ਨਾਲ। ਉਹ ਪੇਸ਼ੈਂਟ ਤਾਂ ਠੀਕ ਹੋਣੇ ਹੀ ਹੋਣੇ ਆ। ਮੈਂ ਕਹਿੰਦਾ ਜੀ ਹੋਰ ਲੋਕ ਵੀ ਸਾਡੀਆਂ ਜਿਹੜੀਆਂ ਗੱਲਾਂ, ਮੇਰੇ ਕੋਲ ਇਦਾਂ ਦੇ ਵੀ ਪੇਸ਼ੈਂਟ ਆਏ ਨੇ ਫਰੂਕੀ ਸਾਹਿਬ ਬਾਹਰੋਂ, ਜਿਹੜੇ ਕਹਿੰਦੇ ਸੀਗੇ ਅਸੀਂ ਤੁਹਾਡੀਆਂ ਵੀਡੀਓਜ਼ ਦੇਖ ਕੇ ਅਸੀਂ ਖਾਣਾ ਪੀਣਾ ਸਹੀ ਕਰ ਲਿਆ ਤਾਂ ਜਿਹੜੀਆਂ ਛੋਟੀਆਂ ਛੋਟੀਆਂ ਬਿਮਾਰੀਆਂ ਸੀ ਠੀਕ ਹੋ ਗਈਆਂ। ਫਰੂਕੀ ਸਾਹਿਬ ਮੈਨੂੰ ਮਿਲਣ ਆਏ ਨੇ ਸਿਆਲਾਂ ਵਿੱਚ ਬਾਹਰਲੇ ਪੇਸ਼ੈਂਟ, ਸਿਰਫ ਧੰਨਵਾਦ ਕਰਨ ਲਈ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹਨਾਂ ਜਿਹੜੀਆਂ ਚੀਜ਼ਾਂ ਸਾਡੀ ਰਸੋਈ 'ਚੋਂ ਅਲੋਪ ਹੋ ਗਈਆਂ ਨੇ, ਉਹ ਚੀਜ਼ਾਂ ਨੂੰ ਅਸੀਂ ਮੁੜ ਤੋਂ ਰਸੋਈ ਦਾ, ਆਪਣੇ ਕਿਚਨ ਦਾ ਜਿਹੜਾ ਉਹ ਹਿੱਸਾ ਬਣਾਈਏ। ਤੁਸੀਂ ਬਹੁਤ ਵਧੀਆ ਜਾਣਕਾਰੀ ਨੁਸਖਾ ਅੱਜ ਸਾਡੇ ਨਾਲ ਸਾਂਝਾ ਕੀਤਾ, ਇਸ ਲਈ ਤੁਹਾਡਾ ਇੱਕ ਵਾਰ ਮੁੜ ਤੋਂ ਫਿਰ ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਵੀ, ਜੋ ਤੁਸੀਂ ਫਿਰ ਸਾਡੇ ਕੋਲੇ ਆਏ ਹੋ, ਸਾਡੀ ਆਵਾਜ਼ ਲੋਕਾਂ ਤੱਕ ਲੈ ਕੇ ਜਾਂਦੇ ਹੋ।
ਜੀ ਜੀ ਪਰਮਜੀਤ ਮੈਮ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਜ਼ਿਆਦਾ ਧੰਨਵਾਦ ਵੀਰ ਜੀ।
ਜੀ ਜੀ ਸੋ ਇਹ ਸਨ ਡਾਕਟਰ ਅਮਨਪ੍ਰੀਤ ਤੇ ਡਾਕਟਰ ਪਰਮਜੀਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸੌਂਫ, ਅਨਾਰਦਾਨਾ ਤੇ ਸੁੰਡ ਦਾ ਸੇਵਨ 50-50 ਮਾਤਰਾ, 50-50 ਗ੍ਰਾਮ ਜੇਕਰ ਕਰਕੇ ਇਹਨਾਂ ਨੂੰ ਪੀਸ ਲਈਏ। ਪੀਸਣ ਵੇਲੇ ਇੱਕ ਚੀਜ਼ ਦਾ ਧਿਆਨ ਰੱਖਣਾ, ਅਸੀਂ ਇਹਨੂੰ ਗਰਮ ਨਹੀਂ ਹੋਣ ਦੇਣਾ। ਜਿਵੇਂ ਹੀ ਅਸੀਂ ਗ੍ਰਾਈਂਡਰ ਛੱਡਦੇ ਹਾਂ ਤਾਂ ਨਾਲ ਦੀ ਨਾਲ ਬੰਦ ਕਰ ਦੇਣਾ, ਛੱਡ ਦੇਣਾ ਨਾਲ ਦੀ ਨਾਲ, ਹੌਲੀ ਹੌਲੀ ਕਰਕੇ ਇਹਨੂੰ ਅਸੀਂ ਜਿਹੜਾ ਪਾਊਡਰ ਬਣਾਉਣਾ ਇਹਦਾ। ਔਰ ਇੱਕ ਗੱਲ ਦਾ ਬੜਾ ਤੁਸੀਂ ਧਿਆਨ ਰੱਖਣਾ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਆਪਣੀ ਮਰਜ਼ੀ ਨਾਲ ਕਦੇ ਵੀ ਇਸਤੇਮਾਲ ਦੇ ਵਿੱਚ ਨਹੀਂ ਲੈ ਕੇ ਆਉਣਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਕਰ ਸਕਦਾ ਹੈ ਤੇ ਉਹਦੇ ਜ਼ਿੰਮੇਵਾਰ ਵੀ ਤੁਸੀਂ ਖੁਦ ਹੋ ਸਕਦੇ ਹੋ।